ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਅੱਜ ਅਸੀਂ ਭਵਾਨੀਗੜ੍ਹ ਖੜ੍ਹੇ ਹਾਂ ਥਾਣੇ ਦੇ ਵਿੱਚ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ 5 ਤਰੀਕ ਦਾ ਚੰਡੀਗੜ੍ਹ ਦਾ ਧਰਨੇ ਦੇ ਸਬੰਧ ਦੇ ਵਿੱਚ ਕਿਸਾਨਾਂ ਦੇ ਤਕਰੀਬਨ ਰੈਗੂਲਰ ਪੰਜਾਬ ਪੁਲਿਸ ਵੱਲੋਂ ਛਾਪੇ ਮਾਰੇ ਜਾ ਰਹੇ ਹਨ। ਕਿਸਾਨ ਯੂਨੀਅਨ ਦੇ ਆਗੂਆਂ ਨੂੰ ਫੜੋ ਫੜੀ ਚੱਲ ਰਹੀ ਹੈ। ਇੱਥੇ ਇਸ ਮੌਕੇ ਤੇ ਅੱਜ ਭਵਾਨੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਜਿੱਥੇ ਇੱਕ ਟਰੈਲੀ ਕਿਸਾਨ ਮੋਰਚੇ ਦੀ ਖੜੀ ਨਜ਼ਰ ਆ ਰਹੇ ਹਨ। ਇਹ ਹਨ ਭਵਾਨੀਗੜ੍ਹ ਥਾਣੇ ਦੀਆਂ ਟਰੈਲੀਆਂ ਜੋ ਖੜੀਆਂ ਨਜ਼ਰ ਆ ਰਹੀਆਂ ਨੇ, ਜਿਹਦੇ ਵਿੱਚ ਕਿ ਨੌ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਸੀ। ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਨੂੰ ਥਾਣੇ ਦੇ ਵਿੱਚ ਲਿਜਾਇਆ ਜਾ ਰਿਹਾ ਹੈ ਅਤੇ ਉਹਨਾਂ ਦਾ ਮੈਡੀਕਲ ਕਰਵਾਉਣ ਲਈ ਵੀ ਲੈ ਕੇ ਗਏ ਹਨ ਕੁਝ ਨੂੰ, ਤੇ ਜਿਨ੍ਹਾਂ ਦੀ ਸਾਨੂੰ ਸੂਤਰਾਂ ਤੋਂ ਜਾਣਕਾਰੀ ਪ੍ਰਾਪਤ ਹੋ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕਿਸਾਨ ਅਤੇ ਕੀ ਕਿਹਾ SHO Bhawanigarh ਥਾਣੇ ਦੇ ਮੁਲਾਜ਼ਮਾਂ ਨੇ। ਅਤੇ ਇਹਨਾਂ ਨੂੰ ਜਿੱਥੇ ਉਹਨਾਂ ਨੂੰ ਦੱਸਿਆ ਕਿ ਪੰਜ ਦਾ ਮੈਡੀਕਲ ਕਰਾਉਣ ਲਈ ਲੈ ਕੇ ਜਾ ਚੁੱਕਿਆ ਹੈਗਾ, ਹਾਲੇ ਚਾਰ ਜਿਹੜੇ ਨੇ ਥਾਣੇ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਹਾਲੇ ਬੈਠੇ ਨੇਗੇ। ਦੇਖਦੇ ਹਾਂ ਆਉਣ ਵਾਲੇ ਰਿਪੋਰਟਾਂ ਦੇ ਵਿੱਚ ਹੋਰ ਕੀ ਕੀ ਮਿਲਦੀ ਹੈ, ਕਿਉਂਕਿ ਜਿੱਥੇ ਸਰਕਾਰਾਂ ਵਾਅਦੇ ਬੜੇ ਬੜੇ ਕਰਦੀਆਂ ਸੀ ਵੀ ਪੰਜ ਧਰਨੇ ਲਾਓ, ਧਰਨਾ ਲਾਉਣਾ ਸਭ ਦਾ ਜਮਹੂਰੀਅਤ ਹੱਕ ਹੈ, ਪਰ ਇਹ ਧਰਨਿਆਂ ਦੇ ਵਿੱਚ ਜਿਵੇਂ ਐਂਟਰਟੇਨ ਕੀਤਾ ਜਾ ਰਿਹਾ ਹੈ, ਇੱਕ ਆਪਦੇ ਆਪ 'ਚ ਸਵਾਲ ਪ੍ਰਸ਼ਾਸਨ ਤੇ ਸਰਕਾਰਾਂ ਤੇ ਖੜੇ ਨਜ਼ਰ ਆ ਰਹੇ ਹਨ। ਦੇਖਦੇ ਹਾਂ ਤੁਹਾਨੂੰ ਕੀ ਕਹਿੰਦੇ ਨਜ਼ਰ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਥਾਣੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਬੱਸ ਦੇ ਵਿੱਚ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਨੂੰ ਲੈ ਜਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਮੈਡੀਕਲ ਕਰਵਾਉਣ ਦੇ ਲਈ ਲੈ ਕੇ ਜਾ ਰਹੇ ਹਨ। ਬਾਕੀ ਤੁਹਾਨੂੰ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕਿਸਾਨ ਆਗੂ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ। ਉਸ ਤੋਂ ਬਾਅਦ ਤਕਰੀਬਨ ਸਾਨੂੰ ਤਾਂ ਜੋ ਹਾਲੇ ਜਾਣਕਾਰੀਆਂ ਮਿਲ ਰਹੀ ਹੈ ਸੂਤਰਾਂ ਤੋਂ ਵੀ ਉਹਨਾਂ ਨੂੰ ਘਰੇ ਦੱਸਿਆ ਜਾ ਰਿਹਾ, ਪਰ ਜੋ ਕਿਸਾਨਾਂ ਨੇ ਸਾਨੂੰ ਵਾਈਟ ਦਿੱਤੀ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਸਾਡਾ ਮੈਡੀਕਲ ਕਰਵਾਇਆ ਜਾ ਰਿਹਾ ਹੈ। ਉਹ ਉੱਥੋਂ ਜਦੋਂ SHO ਸਾਹਿਬ ਨੇ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਨੂੰ SDM ਸਾਹਿਬ ਦੇ ਲਿਆ ਕੇ ਤੇ ਉਹਨਾਂ ਦਾ ਮੈਡੀਕਲ ਕਰਵਾਏ ਜਾ ਰਹੇ ਨੇ, ਤੇ ਜਿਨ੍ਹਾਂ ਦੇ ਵਿੱਚ ਕੁਝ ਬਜ਼ੁਰਗ ਅਤੇ ਕੁਝ ਨੌਜਵਾਨ ਵੀ ਨੇਗੇ ਜਿਹਨਾਂ ਨੂੰ ਲੈ ਕੇ ਆ ਰਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਪੁਲਿਸ ਦੀ ਗੱਡੀ ਜੋ ਕਿ ਗੱਡੀ ਖੜੀ ਹੈ ਭਵਾਨੀਗੜ੍ਹ ਥਾਣੇ ਦੇ ਬਿਲਕੁਲ ਵਿੱਚ, ਜਿੱਥੇ ਕਿ ਪੁਲਿਸ ਸਾਹਿਬਾਨ ਖੜੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਭਾ ਜੋ ਕਿਸਾਨ ਆਗੂ ਫੜੇ ਗਏ ਨੇ, ਤੇ ਇੱਕ ਬਜ਼ੁਰਗ ਦੀ ਵੀ ਤੁਹਾਨੂੰ ਸੁਣਾਵਾਂਗੇ। ਇਸ ਮੌਕੇ ਤੇ SHO ਨੇ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਖਾਸ ਰਿਪੋਰਟ ਰਾਹੀਂ। 24 Punjab News ਨੂੰ ਪਲ ਪਲ ਦੇ ਦੇਖਦੇ ਰਹੋ, ਤੁਹਾਨੂੰ ਅਪਡੇਟ ਦਿੰਦੇ ਰਹਾਂਗੇ।
ਸੱਚ ਬੋਲਤਾ ਨਾ ਆਪਾਂ ਨੂੰ। ਤਕਰੀਬਨ ਪੰਜ ਕਿਸਾਨਾਂ ਨੂੰ ਜਿਹੜਾ ਮੈਡੀਕਲ ਕਰਾਉਣ ਲਈ ਜਾ ਰਹੀ ਹੈ ਗੱਡੀ ਪੁਲਿਸ ਦੀ, ਤੇ ਉਸ ਤੋਂ ਬਾਅਦ SDM ਦੇ ਪੇਸ਼ ਕੀਤਾ ਜਾਣਾ ਹੈ।
ਚੜ ਗਿਆ SHO ਨੂੰ ਲਾਤੀ ਕਲਾਸ, ਖਬਰ ਚੱਲ ਗਈ, ਕਲਾਸ ਲੱਗ ਗਈ ਬਸ।
ਕੀ ਕਾਰਵਾਈ ਉਹ ਅਗਲੀ ਗੱਲ ਹੈ, ਪਰ ਤੁਹਾਨੂੰ ਇਹ ਵੀ ਦੱਸ ਉਹ ਆਪਣੀ
ਕਹਿਣਗੇ ਸਾਲੇ ਤੁਹਾਨੂੰ ਪੱਤਰਕਾਰਾਂ ਨਾਲ ਤਾਂ ਯਾਰ ਆਪਾਂ
ਕਰਨਾ ਸੀ, ਪਰ ਤੁਸੀਂ ਦੇਖੋ ਕਿ ਇਸ ਗੱਡੀ ਰਾਹੀਂ ਹੁਣ ਉਹਨਾਂ ਨੂੰ ਥਾਣਿਆਂ ਦੇ ਵਿੱਚ ਜਿਹੜਾ ਉਹ ਲਿਜਾਇਆ ਜਾ ਰਿਹਾ। ਤਕਰੀਬਨ ਪੰਜ ਕਿਸਾਨ ਨੇ, ਟੋਟਲ ਕਿਸਾਨ ਇਹਦੇ ਵਿੱਚ ਨੌ ਦੱਸੇ ਜਾ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਸੀ, ਪਰ
ਸੁਣ ਲਈ? ਹੈਲੋ, ਸੁਣ ਲਿਆ? ਇਹਦਾ ਫੋਨ ਹੁਣ ਟਾਈਮ ਨਹੀਂ ਹੁੰਦਾ, ਫੋਨ ਚੱਕਣ ਦਾ ਇੰਨਾ ਟਾਈਮ ਨਹੀਂ ਹੁੰਦਾ ਵੀਰੇ, ਗੱਲ ਕਰਨ ਦਾ ਇੰਨਾ ਟਾਈਮ ਨਹੀਂ ਹੁੰਦਾ ਅਗਲੇ। ਪਤਾ ਨਹੀਂ, ਇਹ ਤਾਂ ਗੱਲ ਹਾਲੇ ਮੈਂ ਠਹਿਰ ਕੇ ਕਰਦਾ, ਗੱਲ ਉੱਥੇ ਕਰਾਂ। ਚਲ। ਐਸਐਚਓ ਫਸ ਗਿਆ। ਤਸਵੀਰਾਂ ਹਨ, ਤੁਸੀਂ ਟਰੈਲੀ ਦੇਖ ਰਹੇ ਹੋ ਖੜੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਝੰਡੇ ਲੱਗੇ ਹੋਏ ਨੇ। ਇਹ ਡਿਟੇਨ ਕਰੀ ਗਈ ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ। ਇਹ ਦੇਖ ਸਕਦੇ ਹੋ ਕਿਸਾਨਾਂ ਨੇ ਜਿਹੜੇ ਚੰਡੀਗੜ੍ਹ ਜਾਣਾ ਸੀਗਾ, ਇਹ ਧਰਨੇ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਝੰਡੇ ਲੱਗੇ ਨਜ਼ਰ ਆ ਰਹੇ ਨੇ ਤੇ ਉਹਨਾਂ ਵੱਲੋਂ ਦੱਸਿਆ ਗਿਆ ਵੀ ਨੌ ਜਾਣੇ ਸੀਗੇ, ਤਕਰੀਬਨ 2-3 ਘੰਟਿਆਂ ਤੋਂ ਖੜੇ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀਆਂ ਜਿਹੜੀਆਂ ਟਰੈਲੀਆਂ ਨੇ ਡਿਟੇਨ ਕੀਤੀਆਂ ਗਈਆਂ। 5 ਮਾਰਚ ਨੂੰ ਲੈ ਕੇ ਜਿਹੜੇ ਮੁੱਦੇ ਨੇਗੇ, ਤਕਰੀਬਨ ਧਰਨੇ ਲਾਉਣੇ ਨੇ, ਮੁੱਦੇ ਨੂੰ ਲੈ ਕੇ ਤਕਰੀਬਨ ਪੰਜਾਬ ਪੁਲਿਸ ਭਵਾਨੀਗੜ੍ਹ ਵੱਲੋਂ ਨਾਕਾ ਲਾ ਕੇ ਇਹਨਾਂ ਨੂੰ ਘੇਰਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਇੱਕ ਬਜ਼ੁਰਗ ਗੱਲਬਾਤ ਕਰਦੇ ਵੀ ਦਿਖਾਉਣਗੇ ਤੁਹਾਨੂੰ।
ਉਹਦੇ ਵਿੱਚ ਸ਼ਾਮਲ ਹੋਣ ਲਈ ਇੱਥੋਂ ਚੱਲੇ ਸੀ। ਬਾਬਾ ਜੀ, ਤੁਹਾਡੇ ਨਾਲ ਦੇ ਦੂਸਰੇ ਸਾਥੀ ਕਿੱਥੇ ਹੈ? ਪਾਣੀ ਪੀਣ ਗਏ ਨੇ।
ਇੱਥੇ ਹੀ ਘਿਰਿਆ ਸੀ ਮੰਡੀ ਜੀ।
ਮੰਡੀ ਦੇ ਵਿੱਚ। ਬਿਲਕੁਲ ਜੀ, ਇਹਨਾਂ ਨੂੰ ਮੰਡੀ ਦੇ ਵਿੱਚ ਘੇਰ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਗਹਿਰੀ ਭਾਗੀ ਤੋਂ।
ਕਿੱਥੇ ਜਾਣਾ ਸੀ?
ਧਰਨੇ ਤੇ ਜਾਣਾ ਸੀ।
ਧਰਨੇ ਤੇ ਜਾਣਾ ਸੀ? ਅੱਛਾ, ਫਿਰ ਇੱਥੇ ਕਿਹਨੇ ਰੋਕਿਆ?
ਹੈਂ, ਅਫਸਰਾਂ ਨੇ ਰੋਕ ਲਿਆ ਜੀ, ਹੁਣ ਸਾਡੇ ਕੀ ਸਾਰੇ ਆ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਤੁਰਿਆਂ ਨੂੰ ਉੱਥੋਂ?
ਸਾਨੂੰ? ਅਸੀਂ ਤੜਕੇ ਤੁਰੇ ਹੋਏ ਆ 9 ਵਜੇ ਦੇ।
ਕਿੰਨੇ ਬੰਦੇ ਹੋ?
ਅਸੀਂ ਨੌ ਜਣੇ।
ਨੌ ਜਣੇ?
ਹਾਂ।
ਅੱਛਾ, ਠੀਕ ਹੈ।
ਕਾਹਤੋਂ ਰੋਕਿਆ ਗਿਆ ਜੀ ਤੁਹਾਨੂੰ ਇੱਥੇ?
ਕੀ ਪਤਾ ਜੀ, ਧਰਨੇ ਤੇ ਜਾਂਦੇ ਰੋਕ ਲਏ।
ਠੀਕ ਹੈ। ਹੈਂਡ ਫ੍ਰੀ ਰੱਖਾਂ, ਹੈਂਡ ਫ੍ਰੀ ਰੱਖਾਂ, ਹੈਂਡ ਫ੍ਰੀ। ਕਿਹੜੇ ਪਿੰਡ ਤੋਂ ਜੀ?
ਗਹਿਰੀ ਭਾਗੀ ਜੀ।
ਹਾਂ, ਕੀ ਗੱਲ ਹੋ ਗਈ?
ਹਾਂਜੀ।
ਕਿੱਧਰ ਚੱਲੇ ਸੀ?
ਅਸੀਂ ਧਰਨੇ ਤੇ ਜਾ ਰਹੇ ਸੀ ਜੀ।
ਕਿਹੜੀ ਜਗ੍ਹਾ ਤੋਂ, ਕਿੱਧਰ ਨੂੰ, ਕਿੰਨੇ ਵਜੇ ਸਵੇਰੇ ਚੱਲੇ ਸੀਗੇ?
ਅਸੀਂ ਚੱਲੇ ਸੀਗੇ ਸਵੇਰੇ 10:30 ਵਜੇ।
ਉਰੇ ਪੰਜਾਬ ਪੁਲਿਸ ਨੇ ਭਵਾਨੀਗੜ੍ਹ ਕਿਉਂ ਘੇਰਿਆ, ਕੀ ਕਾਰਨ?
ਵੀ ਧਰਨੇ ਦੇ ਕਾਰਨ, ਵੀ ਧਰਨੇ ਤੇ ਨਾ ਜਾਓ।
ਨਹੀਂ, ਰੋਕ ਲੱਗੀ ਹੈ ਧਰਨੇ ਤੇ ਜਾਣ ਤੋਂ ਕਿਸੇ ਨੂੰ ਕਿਸੇ ਨੂੰ?
ਕਿੰਨੇ ਬੰਦੇ ਆਏ ਸੀਗੇ ਬਾਈ?
ਅਸੀਂ ਆਏ ਹਾਂ ਪੰਜ ਬੰਦੇ।
ਹੁਣ ਤੁਹਾਨੂੰ ਕਿੱਥੇ ਤਕਰੀਬਨ ਦੱਸਿਆ ਗਿਆ ਲੈ ਕੇ ਜਾ ਰਹੇ?
ਸਾਨੂੰ ਤਾਂ ਹੁਣ ਇਹ ਕਹਿੰਦੇ ਵੀ ਮੈਡੀਕਲ ਕਰਵਾਉਣਾ।
ਅੱਛਾ ਜੀ।
ਮੈਡੀਕਲ ਕਰਾਉਣ ਲਈ ਲੈ ਕੇ ਚੱਲੇ?
ਹਾਂਜੀ।
ਅੱਛਾ।
ਇਹ
ਠੀਕ ਹੈ। ਐਸਐਚਓ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਮੈਡੀਕਲ ਕਰਵਾਇਆ ਜਾ ਰਿਹਾ ਕਿਸਾਨਾਂ ਦਾ, ਕੀ ਅਗਲੀ ਕਾਰਵਾਈ ਕੀ ਹੈਗੀ ਹੈ?
ਇਹ ਮਤਲਬ ਐਸਡੀਐਮ ਸਾਹਿਬ ਦੇ ਪੇਸ਼ ਕਰਾਂਗੇ, ਉਦੋਂ ਬਾਅਦ ਜੋ ਹੁਕਮ ਹੋਇਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਐਸਡੀਐਮ ਦੇ ਪੇਸ਼ ਕਰਕੇ।
ਹਾਂ, ਚਲੋ ਜੀ।